ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ।
ਮੈਂ
ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ।
ਇੱਥੋਂ ਬੰਨ ਮੈਂ
ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ।
ਥੋੜਾ
ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ।
ਭੱਜ ਕੇ ਜਾ, ਭੱਜ ਕੇ।
ਅੱਜ ਦੀ ਵੀਡੀਓ ਮੱਝਾਂ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਸੱਤ ਐਨੀਮਲ ਲੈ ਕੇ ਆਏ ਆ ਜੀ, ਸੱਤੇ ਦੇ ਸੱਤੇ ਸੂਏ ਸਵਾਏ ਨਗ ਆ ਜੀ, ਤੋਹਫੇ ਹੀ ਆ ਜੀ ਇੱਕ ਤੋਂ ਇੱਕ ਵੱਧ ਕੇ ਜੀ। ਮੇਰੀ ਸਪੈਸ਼ਲ ਬੇਨਤੀ ਹੈ ਕਿ ਜਿਹੜਾ ਪਸ਼ੂ ਤੁਹਾਨੂੰ ਪਸੰਦ ਆਊਗਾ ਜੀ, ਤਸੱਲੀ ਪਰਖ ਤੁਸੀਂ ਕਰਨੀ, ਤੇ ਇੱਕ ਵੀਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਰਿਸਪੌਂਸ ਤੁਹਾਡਾ ਬਹੁਤ ਵਧੀਆ ਰਹਿੰਦਾ, ਪਰ ਤੁਸੀਂ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਦੇ, ਤਾਂ ਕਿ ਤੁਹਾਨੂੰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਡਿਟੇਲ ਇੱਕ ਤੋਂ ਇੱਕ ਨਗੀਨੇ ਦੀ ਤੁਹਾਨੂੰ ਲੈ ਕੇ ਦਿੰਨੇ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਮੇਰਾ ਸਣੀ ਆ, ਪਿੰਡ ਬੱਧਨੀ ਖੁਰਦ ਦਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ। ਇੱਕ ਨੰਬਰ ਹੋਰ ਆਪਣਾ ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੌਵੀ ਜ਼ੀਰੋ ਛੇ।
ਠੀਕ ਠੀਕ ਆ ਬਾਈ, ਅੱਜ ਫਿਰ ਟੋਟਲ ਕਿੰਨੇ ਨਗ ਆ ਜੀ?
ਟੋਟਲ ਵੀਰੇ ਆਪਾਂ ਦਿਖਾਉਣੇ ਦਾ ਅੱਜ ਸੱਤ ਆ, ਮਈਆਂ ਦਾ ਸਤਾਰਾਂ ਅਠਾਰਾਂ ਆਪਣੇ ਕੋਲ।
ਠੀਕ ਠੀਕ ਆ, ਉਹ ਹਜੇ ਵੀਡੀਓ ਵਾਸਤੇ ਤਿਆਰ ਨੇ,
ਹਾਂਜੀ ਹਾਂਜੀ, ਉਹ ਫਿਰ ਬਾਹਲੇ ਪਸ਼ੂ ਇਕੱਠੇ ਪਾ ਦਈਏ ਫਿਰ ਵੀਡੀਓ 'ਚ ਲੋਟ ਵੀ ਨਹੀਂ ਆਉਂਦਾ।
ਪਤਾ ਨਹੀਂ ਲੱਗਦਾ ਜੀ।
ਹਾਂਜੀ, ਆਪਣੇ ਕੋਲੇ ਮਈਆਂ ਬਾਰਾਂ ਕਿਲੋ ਤੋਂ ਲੈ ਕੇ ਅਠਾਰਾਂ ਉੱਨੀ ਕਿਲੋ ਤੱਕ ਮਈਆਂ ਅੱਜ ਹਾਜ਼ਰ ਆ।
ਠੀਕ ਆ ਜੀ, ਸੱਤੇ ਦੇ ਸੱਤੇ ਸੂਏ ਸਵਾਏ। ਠੀਕ ਆ ਜੀ, ਹਾਜ਼ਰ ਆ ਜੀ। ਤੇ ਰੇਟ ਕਿੱਥੋਂ ਤੋਂ ਸ਼ੁਰੂ ਹੋ ਕੇ ਕਿੱਥੇ ਤੱਕ?
ਹਾਂਜੀ, ਰੇਟ ਇੱਕ ਪੈਂਤੀ ਤੋਂ ਲੈ ਕੇ ਬਾਈ ਢਾਈ ਤਿੰਨ ਲੱਖ ਤੱਕ ਹੈਗਾ।
ਹਾਂਜੀ, ਠੀਕ ਹੈ ਜੀ,
ਸਾਰੇ ਰੇਟ ਹੀ ਆ, ਕਿਵੇਂ ਇੱਕ ਪੈਂਤੀ ਤੋਂ ਸਟਾਰਟ ਆ, ਕੋਈ ਡੇਢ ਆ, ਕੋਈ ਸੱਤਰ ਆ, ਕੋਈ ਦੋ ਆ, ਸਾਰੇ ਪੜਤੇ ਹੈਗੇ ਆ।
ਠੀਕ ਹੈ ਜੀ। ਉਹ ਜੀ ਬਾਰਾਂ ਕਿਲੋ।
ਸਟਾਰਟ ਇੱਕ ਪੈਂਤੀ ਤੋਂ ਆ।
ਠੀਕ ਹੈ ਜੀ, ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲੈਂਦੇ ਆ।
ਹਾਂਜੀ,
ਸੂਆ ਵੀਰੇ ਕਿੰਨਵਾਂ ਜੀ?
ਸੂਆ ਦੂਜਾ ਵੀਰੇ, ਮਗਰ ਇਹਦੇ ਕੱਟੀ ਆ ਤੇ ਆ ਪਰਸੋਂ ਸੂਈ ਆ, ਹੁਣ ਬਾਰਾਂ ਕਿਲੋ ਬੋਲੀ ਹੈਗੀ ਆ।
ਠੀਕ ਹੈ ਜੀ, ਸਮਾਂ ਕਿੰਨਾ ਹੋ ਗਿਆ? ਠੀਕ ਹੈ ਜੀ, ਜੋਕ ਕੇ ਦੇ ਦਾਂਗੇ ਜੀ।
ਜੋ ਕੇ ਲੈ ਜੇ ਆਪਦਾ ਤਿੰਨ ਟਾਈਮ ਚੁਆਈ ਕਰ ਲੇ, ਚਾਰ ਕਰ ਲੇ, ਆਪਦੀ ਚੁਆਈ ਕਰਕੇ ਲੈ ਕੇ ਜਾਵੇ ਆਪਦੀ ਟਾਈਮ ਤੋਂ ਟਾਈਮ। ਐਨ ਥਣਾਂ ਦੀ ਜਮਾ ਓਕੇ।
ਥਾਣਾ ਦੀ ਡਨ ਹੈ ਜੀ।
ਆਪਣੇ ਕੋਲੇ ਕੱਲ ਮੱਝਾਂ ਆਈਆਂ ਸਾਰੀਆਂ ਹੀ, ਕਿਹੜਾ ਪੁਰਾਣੇ ਪਸ਼ੂ ਸੀ ਆਪਣੇ ਕੋਲੇ ਉਹ ਸਾਰੇ ਸੇਲ ਹੋ ਗਏ ਆ।
ਠੀਕ ਹੈ ਜੀ, ਕੁਆਲਿਟੀ ਚੈੱਕ ਕਰ ਸਕਦੇ ਹੋ ਜੀ। ਠੀਕ ਹੈ ਜੀ,
ਹਾਂਜੀ, ਛੇ ਦੰਦ ਆ ਮੂੰਹ ਤੋਂ।
ਓਰੀਜਨਲ ਦੂਜਾ ਸੂਆ, ਬਾਕੀ ਕੁੰਡਾ ਸੈਂਕਾ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ।
ਹਾਂ, ਮੈਂ ਕਹਿੰਦਾ ਯਾਰ ਸਾਰੇ ਪਾਸੇ ਮਾਰ ਕੁਆਲਿਟੀ ਆ, ਰੰਗ ਪਾਲਸ਼ ਜਮਾ ਕੋਈ
ਚੌੜਾ ਪਿੱਠ ਪੂੜਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਪੂਰਾ ਵਜਨ ਵਜੂਦ ਵਾਲੀ ਹੈ।
ਪੂਰਾ ਸਿੰਘ ਚੂੜੀ ਵਾਲਾ ਆ।
ਸਹੀ ਗੱਲ ਹੈ ਜੀ।
ਤਾਂ ਹਜੇ ਅੱਧਾ ਲੇਵਾ ਵੀ ਨਹੀਂ ਵੀਰੇ, ਜਮਾ ਬੋਲੇ ਚੋਂ ਖਾਲੀ ਹੋਈ ਆ।
ਠੀਕ ਹੈ ਜੀ,
ਸਾਢੇ ਪੰਜ ਵਜੇ ਦੀ ਆਪਣੀ ਚੁਆਈ ਆ, ਟਾਈਮ ਤੋਂ ਟਾਈਮ ਆਪਦੀ ਖਾਲੀ ਕਰ ਲੇ ਬਾਈ।
ਠੀਕ ਹੈ ਜੀ। ਬਾਕੀ ਥਣ ਪੂਰਾ ਟੌਪ ਦਾ ਲੱਗਿਆ ਵਾ ਜੀ।
ਬਾ ਹੁਣ ਵੀ ਸਾਢੇ ਕੁ ਪੰਜ ਹੀ ਹੋਏ ਆ, ਟਾਈਮ ਤੋਂ ਟਾਈਮ ਹੀ ਵੀਡੀਓ ਬਣ ਲੱਗੀ ਆ ਮਈਆਂ ਦੀ।
ਠੀਕ ਹੈ ਜੀ, ਟਾਈਮ ਟੂ ਟਾਈਮ ਚਵਾਈ ਆਪਦੀ ਜਿਹੜੇ ਵੀਰ ਨੇ ਲੈ ਕੇ ਜਾਣੀ ਆ ਤੇ ਉਹ ਵੀ ਆਪਦੀ ਤਸੱਲੀ ਕਰਕੇ ਲੈ ਜੇ ਜੀ।
ਰਾਮ ਬਾਲਟੀ ਲਿਆ, ਮੈਂ ਕਹਿੰਦਾ ਆਪਦੀ ਪੂਰੀ ਤਸੱਲੀ ਕਰਕੇ ਯਾਰ ਦੋ ਟਾਈਮ ਤਿੰਨ ਟਾਈਮ ਆਪਦੀ ਪੂਰੀ ਤਸੱਲੀ ਕਰਕੇ ਮੈਂ ਲਵੇ ਆਪਾਂ ਤੋਂ ਅਗਲਾ।
ਠੀਕ ਹੈ ਜੀ, ਨਗੀਨਾ ਇੱਕ ਨਾਲ ਤੁਹਾਨੂੰ ਫ੍ਰੀ ਮਿਲ ਜਾਣਾ ਵੀਰੇ। ਬੱਚਾ ਮਗਰ ਕੱਟੀ ਆ ਜੀ, ਜੇ ਕੱਟਾ ਹੁੰਦਾ ਲੈ ਕੇ ਫੇਰ ਵੀ ਜਾਣਾ ਪੈਣਾ ਸੀ, ਇਹ ਤੁਹਾਡਾ ਫਾਇਦਾ ਹੋ ਜਾਣਾ ਕਿ ਮਗਰ ਕੱਟੀ ਆ।
ਮਗਰ ਕੱਟੀ ਆ, ਬੰਦ ਦੇ ਦਵਾ ਦਵਾ
ਇੱਕ ਨਾ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਪਸ਼ੂਆਂ ਨੂੰ ਬੱਚਾ ਲਵਾਤਾ ਸੀਗਾ ਜੀ, ਤਾਂ ਕਿ ਤੁਹਾਨੂੰ ਥਣਾਂ ਦਾ ਸਾਈਜ਼ ਸੋਹਣਾ ਦਿਸ ਸਕੇ ਜੀ ਤੇ ਹਵਾਨੇ ਦੀ ਖੂਬਸੂਰਤੀ ਦਿਸ ਸਕੇ, ਤਾਂ ਕਰਕੇ ਸਾਰੇ ਪਸ਼ੂ ਪਸਮੇ ਹੋਏ ਆ, ਕਿਉਂਕਿ ਬੱਚੇ ਆਪਾਂ ਪਹਿਲਾਂ ਹੀ ਲਵਾ ਦਿੰਦੇ ਆ, ਇੱਕ ਤਾਂ ਸਮਾਂ ਬਚ ਜਾਂਦਾ ਜੀ।
ਆ ਫੜੀ ਬੱਚਾ। ਉਹ ਤਾਂ ਪਹਿਲਾਂ ਫਿਰ ਬੱਚੇ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਆ। ਚੁਆਈ ਦੇਖੀ ਗਾਈਆਂ ਨਾਲੋਂ ਮੋਟੀ ਹੋਊਗੀ, ਕੋਈ ਆਪਣੀ ਮੈਂ ਦੀ ਚੁਆਈ ਦੇ ਨਾ ਚੀੜੀ ਹੋਊ ਨਾ ਮੈਂ ਛਿੱਟਾ ਮਾਰੂਗੀ।
ਲਓ ਜੀ, ਲਓ ਜੀ, ਬਸ ਵੀਰੇ।
ਚੁਆਈ ਕਹੇ ਜਾਂ ਥਾਨ ਲੱਗਿਆ ਉਹ ਜੀ ਚੁਆਈ ਹੋਊਗੀ। ਦੁੱਧ ਆਰਾਮ ਨਾਲ ਪੰਦਰਾਂ ਸੋਲਾਂ ਕਿਲੋ ਖੁੱਲਾ ਝੋਟੀ ਦਊਗੀ ਬਾਈ।
ਬੋਲਾ ਕਿੰਨਾ ਤਿਆਰ ਆ ਜੀ?
ਬਾਈ ਬਾਰਾਂ ਕਿਲੋ ਦੁੱਧ ਹੈਗਾ ਬੋਲਾ ਤਿਆਰ ਹੁਣ।
ਜੋ ਕਿ ਲੈ ਜੇ ਬਾਰਾਂ ਕਿਲੋ ਬੋਲਾ।
ਆਹ ਦਾ ਬਟਨ ਵਾਲਾ ਲੇਵਾ ਵਾ, ਕਿੱਦੇ ਸੂਈ ਸੀ ਇਹ ਤਾਂ ਤੁਰਿਆ ਨਹੀਂ ਜਾਂਦਾ ਹੈਗਾ। ਆ ਪੂਰਾ ਲੇਵਾ ਸੀਗਾ ਇਹਦਾ,
ਠੀਕ ਹੈ ਜੀ, ਪੂਰਾ ਚੈੱਕ ਕਰ ਸਕਦੇ ਹੋ। ਬਾਕੀ ਵੀਰੇ ਜਿਵੇਂ ਜਿਵੇਂ ਦੁੱਧ ਤੇ ਆਊਗੀ ਨਿਖਾਰ ਹੋਰ ਵੀ ਆਊਗਾ ਲੇਵੇ ਚ।
ਰੰਗ ਪਾਲ ਪੈੱਠ ਪੁੜਾ ਪੂਰਾ ਸਾਰੇ ਗੁੱਠਾਂ ਤੋਂ ਪੂਰੀ ਆ।
ਠੀਕ ਆ ਬਾਈ, ਦੋ ਨੰਬਰ ਜੀ। ਇਹਦੀ ਡਿਮਾਂਡ ਫਿਰ ਆਪਾਂ ਵੀਡੀਓ ਕਰਨੀ ਕਿ ਸਾਰਿਆਂ ਦੇ ਫੋਨ ਤੇ ਜੀ?
ਤੋਰੀਆਂ ਦੋ ਨੰਬਰ ਸਰ। ਆ ਝੋਟੀ ਇੱਕ ਲੱਖ ਤੇ ਪਚਾਸੀ ਹਜ਼ਾਰ ਦੀ ਦਵਾਂਗੇ, ਮਾੜਾ ਮੋਟਾ ਹੀ ਮਾਨ ਤਾਨ ਹੋਣਾ, ਬਾਹਲਾ ਨਹੀਂ ਹੋਣਾ ਫਰਕ ਪੈਣਾ।
ਠੀਕ ਹੋ ਜੂ ਲੈਸ ਜੀ। ਠੀਕ ਆ ਬਾਈ, ਮਾੜਾ ਮੋਟਾ ਜਿਹਾ।
ਤੋਰੀ ਆ ਝੋਟੀ ਵੀਰੇ ਸੂਆ ਦੂਜਾ, ਸੂਈ ਨੂੰ ਆ ਚੌਥਾ ਦੇਣਾ, ਬਾਰਾਂ ਤੇਰਾਂ ਕਿਲੋ ਬੋਲੀ ਤੋਂ ਸਟਾਰਟਿੰਗ ਆ।
ਬੱਚਾ ਕੀ ਹੈ ਜੀ?
ਬੱਚਾ ਇਹਦੇ ਕੱਟਾ ਹੀ ਆ।
ਕੱਟਾ ਜੀ। ਠੀਕ ਹੈ ਜੀ, ਬਾਰਾਂ ਤੇਰਾਂ ਕਿਲੋ ਬੋਲੀ ਸਟਾਰਟ ਆ ਜੀ।
ਮੈਂ ਕਹਿੰਦਾ ਦੁੱਧ ਆਰਾਮ ਨਾਲ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਖੁੱਲਾ ਦਊਗੀ, ਦਊ ਤਾਂ ਸਤਾਰਾਂ ਅਠਾਰਾਂ ਹੀ।
ਥਣ ਚੈੱਕ ਕਰੋ ਜੀ। ਠੀਕ ਆ ਜੀ,
ਕੋਈ ਟਾਈਮ ਤੋਂ ਟਾਈਮ ਬਾਜ਼ਾਰ ਆ ਇਹਦੀ, ਟਾਈਮ ਤੋਂ ਟਾਈਮ ਕਦੋਂ ਦੀ ਬਣੀ ਆ, ਕਦੋਂ ਤਾਜੀ ਸੂਈ ਆ ਬੋਲੇ 'ਚ, ਉਦੋਂ ਦੀ ਵੀਡੀਓ ਵੀ ਆਪਣੇ ਕੋਲੇ ਹੈਗੀ ਆ।
ਠੀਕ ਆ ਬਾਈ। ਬਾਕੀ ਠੰਡੀਆਂ ਸੀਲ ਪੂਰੀਆਂ ਜੀ।
ਮੈਂ ਕਹਿੰਦਾ ਇੱਕ ਨੰਬਰ ਯਾਰ, ਚਾਰੂ ਬਥੇਰੀਆਂ ਵਾ, ਚੁਆਈਆਂ ਇੱਕ ਨੰਬਰ ਆ, ਪੋਲੀਆਂ ਵਾ।
ਠੀਕ ਆ ਜੀ, ਬੱਚਾ ਇਹਦੇ ਮਗਰ ਆ ਜਾਂਦਾ ਕੱਟਾ।
ਦੁੱਧ ਆਰਾਮ ਨਾਲ ਅੱਠ ਕਿਲੋ ਡੰਗ ਦਾ ਕੱਢੂਗੀ ਝੋਟੀ, ਸੋਲਾਂ ਪਲੱਸ ਜਾਊਗੀ।
ਠੀਕ ਹੈ ਜੀ, ਬਾਕੀ
ਚਾਰੂ ਬਹੁਤ ਆ, ਤਾਰਾ ਮੀਰਾ ਕਿਹੜੀ ਮਰਜ਼ੀ ਸੂਹ ਪਾ ਦੇ, ਬੱਠਲ ਨਹੀਂ ਰੱਖਣ ਦਿੰਦੀਆਂ।
ਠੀਕ ਹੈ ਜੀ। ਆਏ ਨਹੀਂ ਬਾਈ ਕੁਛ ਖਾਣਗੀਆਂ ਪੀਣਗੀਆਂ ਨਾ, ਇੱਧਰਲੇ ਪਾਸੇ ਬੰਨ ਲਓ ਜੀ, ਕੋਈ ਗੱਲ ਨਹੀਂ।
ਇੱਧਰ ਨੂੰ ਬੰਨ, ਐ ਤੇ ਬੰਨ, ਐ ਤੇ ਮੈਂ ਬੱਚੇ ਤੋਂ ਨਾ ਮੈਂ ਧੜਕ ਜੇ ਕੋਈ
ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਬਾਈ। ਕੈਨੀ ਤੇ ਬਾਲਟੀ ਚੱਕ ਲਿਓ ਜੀ, ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਸੋਹਣਾ ਥਣ ਆ ਜੀ।
ਇਹ ਲਿਆਈ ਕਹੀਂ। ਮੈਂ ਕਹਿੰਦਾ ਯਾਰ ਵੀਰੇ ਸੋਲਾਂ ਸਤਾਰਾਂ ਪਲੱਸ ਆਰਾਮ ਨਾਲ ਜਾਊਗੀ, ਕੋਈ ਕਹਿਣ ਵਾਲਾ ਨਹੀਂਗਾ, ਦੇਣ ਵਾਲੀਆਂ ਕਰਮ ਵਾਲੀਆਂ ਆ।
ਠੀਕ ਹੈ ਜੀ, ਬਾਕੀ ਠੰਡੀ ਸੀਲ ਤੁਸੀਂ ਦੇਖ ਹੀ ਲਈ ਹੈ ਜੀ। ਥਣਾਂ ਦੀ ਕੁਆਲਿਟੀ ਬਹੁਤ ਚੰਗੀ ਆ।
ਚਵਾਈ ਆਪਣੀ ਸਾਢੇ ਪੰਜ ਬਾਈ, ਪੰਜ ਵਜੇ ਲੱਗਦੇ ਆ ਆਪਾਂ ਚੋਣਾ, ਛੇ ਵੱਜ ਹੀ ਜਾਂਦੇ ਆ ਡੇਲੀ, ਛੇ ਸਾਢੇ ਛੇ।
ਵੀਡੀਓ ਬਣਾਉਣ ਦਾ ਸਮਾਂ ਵੀ ਨੋਟ ਕਰ ਲਓ ਜੀ, ਪੰਜ ਵੱਜ ਕੇ ਤੇ ਉੱਨੀ ਮਿੰਟ ਹੋ ਗਏ ਆ।
ਕੋਈ ਆਦੀ ਟਾਈਮ ਤੋਂ ਟਾਈਮ ਭਰਾ ਕਿਹੜਾ ਮਰਜ਼ੀ ਖਾਲੀ ਕਰ ਲੇ, ਕੋਈ ਆਪਣਾ ਬਾਜ਼ਾਰ ਨਹੀਂ ਲੱਗਿਆ ਕਿਸੇ ਮੈਂ ਨੂੰ ਵੀ।
ਠੀਕ ਹੈ ਜੀ, ਕੁਆਲਿਟੀ ਦੇ ਪੱਖ ਤੋਂ ਤੇ ਠੰਡੀ ਸੀਲ ਦੇ ਪੱਖ ਤੋਂ ਦੋਨੇ ਹੀ ਚੰਗੀਆਂ ਤੇ ਚਵਾਈ ਵੇਖ ਚੈੱਕ ਕਰੋ ਜੀ,
ਮੈਂ ਕਹਿੰਦਾ ਯਾਰ ਚਵਾਈ ਇੱਕ ਨੰਬਰ ਪੋਲੀ ਹੋਊਗੀ ਧਾਰ।
ਭੂਰ ਨਹੀਂ ਛਿੱਟਾ ਨਹੀਂ ਜੀ ਕੋਈ।
ਚਵਾਈ ਦੀ ਭਰਾਵਾ ਆਪ ਹੀ ਨਹੀਂ ਮਾੜੀ ਲੈਂਦੇ, ਮੈਂ ਆਪਾਂ ਜਮਾਂ ਹੀ
ਠੀਕ ਹੈ ਜੀ, ਲਓ ਜੀ, ਓਕੇ ਵੀਰੇ, ਡਨ ਆ ਜੀ, ਲੈ ਚੱਲੀ। ਇਹਦੀ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਸੋਲਾਂ ਪਲੱਸ ਦੁੱਧ ਦਊਗੀ ਜਮਾ। ਆ ਇੱਕ ਸੱਤਰ ਦੀ ਦਵਾਂਗੇ। ਇੱਥੇ ਮਾਰੀ ਲੇਵੇ ਤੇ ਕੈਮਰਾ, ਇਹਦੇ ਬਟਨ ਵਾਲਾ ਲੇਵਾ ਜਮਾ,
ਇੱਕ ਲੱਖ। ਠੀਕ ਹੈ ਜੀ, ਕੁਆਲਿਟੀ ਚੈੱਕ ਕਰ ਲਓ ਜੀ, ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਬਾਕੀ ਪਤਲੀ ਚਮੜੀ ਆ, ਹਾਈਟ ਵੀ ਚੰਗੀ ਆ ਜੀ।
ਪਿੰਡਾ ਪੂਰਾ ਬਰੀਕ ਆ।
ਅੱਗੇ ਇਹਦੀ ਡਿਮਾਂਡ ਕਿੰਨੀ ਕੀਤੀ ਸੀ?
ਆ ਕੱਟੀ ਦੋ ਦੰਦ ਆ, ਇੱਕ ਸੱਤਰ ਦੀ ਹੋਣੀ ਆ ਆਹ।
ਇੱਕ ਸੱਤਰ ਦੀ। ਜੇ ਜੋੜਾ ਲੈ ਜੇ ਵੀਰੇ।
ਉਹ ਕੋ ਮਾਨਤਾਨ ਹੋ ਜਾਊਗਾ ਟਾਈਮ ਤੇ, ਊਂ ਬਾਹਲਾ ਫਰਕ ਨਹੀਂ ਪੈਣਾ ਇਹਨਾਂ ਦਾ।
ਠੀਕ ਹੈ ਜੀ, ਲੈ ਚੱਲੀ ਵੀਰੇ। ਠੀਕ ਹੈ ਜੀ, ਤਿੰਨ ਨੰਬਰ, ਸੂਆ ਕਿੰਨਵਾਂ ਵੀਰੇ?
ਹਾਂ ਸੂਆ ਪਹਿਲਾ ਦੋ ਦੰਦ ਆ ਕੱਟੀ, ਕਹਿੰਦੇ ਮਾੜੀ ਜੀ ਬਚੀ ਆ ਵੀਰੇ ਨਾਲ, ਪਹਿਲਾਂ ਦੱਸਾਂਗੇ ਆਪਾਂ ਨਾ, ਕਈ ਵਾਰ ਮਾਲ ਆਨਲਾਈਨ ਅਗਲਾ ਮੰਗਾ ਲੈਂਦਾ।
ਬੱਚਾ ਹੀ ਹੈ ਹਜੇ। ਠੀਕ ਹੈ ਜੀ, ਆਪਾਂ ਦਿਖਾ ਦਿੰਨੇ ਆ ਜੀ। ਲਓ ਜੀ, ਚੈੱਕ ਕਰੋ, ਇਹ 'ਚ ਦੁੱਧ ਤਾਂ ਨਹੀਂ ਹੁੰਦਾ।
ਆ ਮਾੜੀ ਜੀ ਹੈਗੀ ਐ ਚ ਇੱਕ ਅੱਧੀ ਧਾਰ ਆਉਂਦੀ ਵੀਰੇ, ਉਵੇਂ ਨਹੀਂ ਪੂਰਾ ਨਹੀਂ ਵਗਦਾ।
ਠੀਕ ਹੈ ਜੀ, ਚਲੋ ਇਹ ਦੱਸਣਾ ਜ਼ਰੂਰੀ ਆ ਕਿਉਂਕਿ।
ਠੀਕ ਆ, ਉਹ ਆਪਣਾ ਦੱਸਣ ਦਾ ਫਰਜ਼ ਆ। ਕੱਟੀ ਦੁੱਧ ਬਾਰਾਂ ਤੇਰਾਂ ਕਿਲੋ ਖੁੱਲਾ ਦਊਗੀ, ਪਿਓਰ ਦੋ ਦੰਦ ਆ।
ਠੀਕ ਹੈ ਜੀ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਤੇ ਇਹਦੇ ਥੱਲੇ ਕਿੰਨਾ ਬੋਲਾ ਹੋਊਗਾ ਜੀ?
ਹੁਣ ਦਸ ਕਿਲੋ ਬੋਲਾ ਹੈਗਾ ਵੀਰੇ।
ਜੋਕ ਕੇ ਦੇ ਦਾਂਗੇ।
ਮੈਂ ਕਹਿੰਦਾ ਯਾਰ ਜੋਕ ਕੇ ਪੂਰਾ ਲੈ ਕੇ ਜਾਵੇ ਆਪਦਾ।
ਬੱਚਾ ਕੀ ਆਇਆ ਮਗਰ ਇਹਦੇ ਜੀ?
ਮਗਰ ਇਹਦੇ ਕੀ ਆ? ਕੱਟੀ ਆ,
ਮਗਰ ਬੱਚਾ ਕੱਟੀ ਆ, ਤੋਹਫੇ ਨਾਲ ਤੋਹਫਾ ਮਿਲ ਜਾਣਾ ਜੀ।
ਕੱਟੀ ਆ ਤੇ ਕੱਟਾ। ਇੱਕ ਮਿੰਟ ਦੇਖ ਲਈਏ ਵੀਰੇ ਮਾੜਾ ਜਿਹਾ। ਕੱਟਾ ਕੱਟਾ ਮਗਰ।
ਮਗਰ ਬੱਚਾ ਇਹਦੇ ਆ ਜਾਂਦਾ ਜੀ ਕੱਟਾ, ਮਾਫ ਕਰਨਾ ਮਿਸਟੇਕ ਹੋ ਗਈ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਥਣ ਕੱਲਾ ਕੱਲਾ ਨਿਖੜਮਾ,
ਬਾਲਟੀ ਲਿਆ, ਬਾਲਟੀ ਲਿਆ।
ਗੋਲ ਪਿੱਠ ਪੂੜਾ ਜੀ, ਦੇਖ ਸਕਦੇ ਹੋ ਤੁਸੀਂ।
ਮੈਂ ਕਹਿੰਦਾ ਕੱਟੀ ਯਾਰ ਤੇਰਾਂ ਕਿਲੋ ਠੰਡਾ ਦੁੱਧ ਦਊਗੀ।
ਕੁਆਲਿਟੀ ਦੇ ਪੱਖ ਤੋਂ ਪੂਰੀਆਂ ਚੰਗੀਆਂ। ਠੀਕ ਹੈ ਜੀ,
ਆ ਕਿਵੇਂ ਕਿਵੇਂ ਇਹਦੀ ਚੁਆਈ ਹੁੰਦੀ ਜਾਂਦੀ ਆ ਨਾ, ਉਵੇਂ ਉਵੇਂ ਨਿਖਰਦੀ ਜਾਂਦੀ ਦਿਨੋਂ ਦਿਨ।
ਸਹੀ ਗੱਲ ਹੈ ਜੀ। ਬੱਚਾ ਇਹਦੇ ਮਗਰ ਵੀ ਕੱਟਾ ਆ ਜਾਂਦਾ ਜੀ, ਦੋ ਦੰਦ ਆ ਜੀ।
ਇਹਨੂੰ ਵੀ ਆਹ ਦੇਖੀ ਵੀਰੇ, ਚੌਥਾ ਦਿਨ ਆ ਹਜੇ, ਮਾਸ ਵੀ ਨਹੀਂ ਲਿਆ ਦੰਦਾਂ ਤੋਂ ਪੂਰਾ।
ਠੀਕ ਹੈ ਜੀ।
ਆ ਫੜੀ ਬੱਚਾ।
ਕਿੰਨੇ ਕੁ ਫੋਨ ਆ ਜਾਂਦੇ ਹੁੰਦੇ ਬਾਈ ਵੀਡੀਓ ਤੋਂ ਬਾਅਦ?
ਫੋਨ ਤਾਂ ਯਾਰ ਬਾਈ ਆਵਾਸ ਆਉਂਦੇ ਕਹਿਣ ਨੂੰ।
ਦਨ ਪਰ ਰਾਤ ਹੀ ਤੁਰੇ ਆਉਂਦੇ ਆ।
ਹਾਂ,
ਠੀਕ ਹੈ ਜੀ। ਕੁਛ ਗਾਹਕ ਵੀ ਆਏ ਵੇ ਅੰਦਰ, ਵੀਡੀਓ ਸ਼ੁਰੂ ਕਰਨ ਲੱਗੇ ਸੀਗੇ।
ਮਈਆਂ ਕੱਲ ਵੀ ਵੇਚੀਆਂ ਸੱਤ ਅੱਠ ਘਰੇ ਆਪਾਂ। ਮਈਆਂ ਦਾ ਚੌਵੀ ਪੱਚੀ ਸੀਗੀਆਂ, ਸੱਤ ਮਈਆਂ ਵੇਚੀਆਂ ਕੱਲ।
ਠੀਕ ਹੈ ਜੀ, ਠੀਕ ਹੈ ਜੀ,
ਇੱਕ ਮੈਂ ਹੁਣ ਵਿਕੀ ਆ, ਉਹ ਵੀ ਭਰਾ ਚੋਣ ਆਏ ਆ।
ਠੀਕ ਹੈ ਜੀ, ਠੀਕ ਹੈ। ਚੋਣ ਆਏ ਵੇ ਆ, ਉਹ ਅੰਦਰ ਬੈਠੇ ਆ ਕਿਉਂਕਿ ਆਪਾਂ ਵੀਡੀਓ ਸ਼ੂਟ ਕਰਨੀ ਸੀਗੀ ਤਾਂ ਕਰਕੇ।
ਹਾਂ,
ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਆਹ ਝੋਟੀ ਇੱਕ ਪੰਤਾਲੀ ਦੀ ਹੋਣੀ ਆ ਵੀਰੇ,
ਠੀਕ ਹੈ ਜੀ, ਹੋ ਜੂ ਮਾੜਾ ਮੋਟਾ ਜੀ।
ਮਾੜਾ ਮੋਟਾ ਮਾਨਤਾਨ ਹੋ ਜੂਗਾ।
ਠੀਕ ਹੈ ਜੀ। ਅੱਗੇ ਵੀਰੇ ਚਾਰ ਨੰਬਰ, ਤੇ ਹਾਈਟ ਚੈੱਕ ਕਰ ਪਹਿਲਾਂ ਬਾਈ, ਬਰੋਬਰ ਖੜੀ ਮਾੜਾ ਜਿਹਾ ਤੂੰ।
ਆਹ ਕੱਟੀ ਹੈਗੀ ਪਿਓਰ ਚਾਰ ਦੰਦ ਆ। ਆਹ ਦੇਖੀ ਮੇਰੇ ਬਰੋਬਰ, ਪਿਓਰ ਚਾਰ ਦੰਦ ਆ।
ਲਓ ਜੀ, ਬਰੋਬਰ ਖੜੋ ਜੀ। ਲਓ ਜੀ, ਚੈੱਕ ਕਰੋ, ਚਾਰ ਦੰਦ, ਕਹਿਣ ਵਾਲੀਆਂ ਗੱਲਾਂ ਨਹੀਂ, ਦਿਖਾ ਵੀ ਦਿੰਦੇ ਆ।
ਕੋਈ ਕਹਿਣ ਵਾਲੀਆਂ ਨਹੀਂ ਗੱਲਾਂ, ਮਾਰੀ ਕੈਮਰਾ ਦੇਖੀ।
ਲਓ ਜੀ, ਚੈੱਕ ਕਰ ਲਓ। ਜੇ
ਕੱਟੀ ਦੁੱਧ ਵੀਰੇ ਆਪਾਂ ਪੰਦਰਾਂ ਕਿਲੋ ਕੱਟੀ ਚੋ ਕੇ ਦੁੱਧ ਲਈ ਆ ਉੱਥੇ।
ਕਿੰਨਾ ਸਮਾਂ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਬਾਈ ਇਹਨੂੰ ਹੋ ਗਏ ਸੱਤ ਅੱਠ ਦਿਨ, ਕੱਟਾ ਮਗਰ ਆ।
ਮਗਰ ਬੱਚਾ ਕੱਟਾ ਹੈ ਜੀ।
ਕੱਦ ਕਾਠ ਦੇ ਕੱਟੀ ਰਹਿੰਦੇ, ਦੁੱਧ ਸਤਾਰਾਂ ਅਠਾਰਾਂ ਕਿਲੋ ਖੁੱਲਾ ਦਊਗੀ।
ਚੌੜਾ ਪਿੱਠ ਪੂੜਾ, ਥਣ ਟੌਪ ਦਾ, ਹਾਈਟ ਤਾਂ ਤੁਸੀਂ ਹੁਣ ਆਪ ਹੀ ਅੰਦਾਜ਼ਾ ਲਾ ਲਿਓ ਜੀ।
ਥਾਣ ਦੇਖ, ਬਟਨਾਂ ਵਾਲਾ ਲੇਵਾ ਵਾ ਇਹਦਾ ਪੂਰਾ।
ਬਟਨ ਵਾਲਾ ਹਵਾਨਾ, ਹਾਈਟ ਤਾਂ ਦੱਸਣ ਦੀ ਲੋੜ ਨਹੀਂ। ਤੇ ਬਾਈ ਦੇ ਸਿਰ ਤੋਂ ਵੀ ਮੂੰਹ ਤਾਂ ਜਾਂਦਾ ਜੀ।
ਉਹ ਬੱਚਾ ਠਾ, ਬੱਚਾ ਅਠਾਰਾਂ।
ਬੱਚਾ ਠਾ ਦਿਓ ਜੀ। ਬਾਕੀ ਥਣ।
ਕੱਟੀ ਦੁੱਧ ਸਤਾਰਾਂ ਅਠਾਰਾਂ ਕਿਲੋ ਦਊਗੀ ਵੀਰੇ।
ਠੀਕ ਹੈ ਜੀ।
ਕੱਦ ਕਾਠ ਦੇਖ ਲੈ
ਅੱਜ ਦਾ ਜਿਹੜਾ ਪੰਦਰਾਂ ਕਿਲੋ ਆ ਜੀ।
ਬਾਈ, ਤੇਰਾਂ ਚੌਦਾਂ ਤੇਰਾਂ ਕਿਲੋ ਦੁੱਧ ਹੈਗਾ ਹੁਣ।
ਠੀਕ ਹੈ ਜੀ।
ਹਾਂ, ਐਵੇਂ ਆਪਾਂ ਤੈਨੂੰ ਪੰਦਰਾਂ ਨਹੀਂ, ਪੰਦਰਾਂ ਚੋ ਕੇ ਲਈ ਆ। ਇਹ ਕੱਲ ਮੱਝਾਂ ਆਈਆਂ ਆਪਣੇ ਕੋਲੇ।
ਚਲੋ ਝੋਕੇ ਲਈਏ, ਥੋੜਾ ਜਿਹਾ ਉੱਪਰਾ ਕਰ ਜਾਂਦੀ ਆ।
ਕੇਰਾਂ ਇੱਕ ਅੱਧੇ ਦਿਨ ਦਾ ਤਾਂ ਕੇਰਾਂ ਪਸ਼ੂ ਕਰਦਾ ਹੀ ਆ।
ਸਹੀ ਗੱਲ ਹੈ ਜੀ। ਥਣ ਪੂਰਾ ਟੌਪ ਦਾ ਲੱਗਿਆ ਵਾ,
ਸਤਾਰਾਂ ਅਠਾਰਾਂ ਕਿਲੋ ਪਹਿਲਣੀ ਕੱਟੀ ਦੁੱਧ ਪਾਊਗੀ। ਕੱਦ ਦੇਖ, ਨੁਗਰੀ ਘੋੜੀ ਵਾਂਗੂ ਖੜਦੀ ਆ।
ਹਾਈਟ ਸਹੀ ਗੱਲ ਆ ਜੀ। ਫੁੱਲ ਵੱਡੀ ਹਾਈਟ ਆ ਜੀ, ਟੌਪ ਕੁਆਲਿਟੀ ਆ।
ਬੰਦ ਇੱਥੇ ਦਵਾ ਦਾ ਬੰਨ।
ਬੱਚਾ ਇਹਦੇ ਮਗਰ ਆ ਜਾਂਦਾ ਕੱਟਾ।
ਬਾਲਟੀ ਲਿਆ।
ਤੇਰਾਂ ਤੋਂ ਚੌਦਾਂ ਕਿਲੋ ਦੁੱਧ ਨੈਟ ਤਿਆਰ ਆ ਜੀ, ਦੋ ਟਾਈਮ, ਚਾਰ ਟਾਈਮ, ਛੇ ਟਾਈਮ।
ਤੇਰਾਂ ਹਜ਼ਾਰ ਵੀਰੇ ਚੋ ਕੇ ਲੈ ਕੇ ਜਾਵੇ ਆਪਦਾ ਆਪਦਾ ਟਾਈਮ ਤੋਂ ਟਾਈਮ ਆ।
ਠੀਕ ਆ ਜੀ। ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਆ, ਆਪਦੀ ਤਸੱਲੀ ਜ਼ਰੂਰ ਕਰ ਲਿਆ ਕਰੋ। ਬਾਈ ਦੇ ਘਰੇ ਦੋ ਟਾਈਮ, ਚਾਰ ਟਾਈਮ, ਛੇ ਟਾਈਮ, ਚਾਹੇ ਦਸ ਟਾਈਮ ਚਵਾਈ ਕਰ ਲਓ ਜੀ।
ਚਲੋ ਯਾਰ ਮਾਣਾ ਖੁਸ਼ ਹੋਇਆ ਨਾ ਉਦੋਂ ਲੈ ਕੇ ਜਾਵੇ ਵੀਰ ਭਰਾ ਯਾਰ।
ਠੀਕ ਆ ਜੀ। ਤੇ ਜਿਹੜੀ ਗੱਲ ਥਣਾਂ ਦੀ ਆ ਜੀ,
ਕਿਹੜੀ ਗੱਲ ਕਹਿਤੀ, ਆਨਲਾਈਨ ਵੀ ਆਪਣਾ ਮਾਲ ਜਾਂਦਾ ਵਾ, ਕਿਹੜੀ ਗੱਲ ਕਵਾਂਗੇ ਚੁਆਈ ਦੀ। ਉਧਰਲੇ ਪਾਸੇ ਖੜ ਜਾ ਵਿੱਚ
ਆ ਦੂਜੇ ਝੋਟੀ ਨਾ ਮਾਰੇ ਜੀ ਇੱਕ ਦੂਜੇ ਪਸ਼ੂ ਨੂੰ।
ਆ ਫੜੀ।
ਬਾਕੀ ਧਾਰਾਂ ਮਾਰ ਕੇ ਇਹਦੀਆਂ ਵੀ ਚੈੱਕ ਕਰਾ ਦਿੰਨੇ ਆ ਜੀ।
ਇੱਧਰਲੇ ਪਾਸੇ ਮਾਰ ਦੇ ਕੈਮਰਾ।
ਲਓ ਜੀ, ਚੈੱਕ ਕਰੋ। ਓਕੇ, ਮੂਹਰਲੇ ਥਣਾਂ 'ਚ ਮਾਰਦੀ ਬਈ। ਚਵਾਈ ਦੀ ਨਹੀਂ ਕੋਈ ਗਲਤ ਹੁੰਦੀ, ਚਵਾਈ ਦੀ ਇੱਕ ਨੰਬਰ ਹੋਊਗੀ, ਬੇਫਿਕਰ ਹੋ ਜਾਓ।
ਚਵਾਈ ਦੀ ਨਾ ਮੈਂ ਮਾੜੀ ਹੋਊਗੀ ਵੀਰੇ ਆਪਣੀ।
ਹਾਈਟ ਵੱਡੀ ਆ ਜੀ, ਵਜਨ ਵਜੂਦ ਵੀ ਚੰਗਾ ਜੀ।
ਆ ਪਰੇ ਕਰਦੇ
ਇਹਦੀ ਫਿਰ ਡਿਮਾਂਡ ਜੀ?
ਇਹਨਾਂ ਦੀ ਫੋਨ ਤੇ ਹੋਣੀ ਆ,
ਠੀਕ ਆ, ਇਹਨਾਂ ਦੀ ਡਿਮਾਂਡ ਫੋਨ ਤੇ ਆ। ਜਿਹੜੀਆਂ ਆਹ ਮੱਝਾਂ ਸੀ ਇਹਨਾਂ ਦੀ ਆਪਾਂ ਹਾਈਟ ਨਾਰਮਲ ਕਹਿ ਸਕਦੇ ਆ ਜੀ, ਜਿਹੜੀਆਂ ਨਾਰਮਲ ਹੁੰਦੀਆਂ, ਬਾਹਲੀ ਨਾਰਮਲ ਨਹੀਂ, ਵੱਡੀਆਂ 'ਚ ਹੀ ਆ ਜਾਂਦੀਆਂ, ਪਰ ਇਹਨਾਂ ਦੇ ਮੁਕਾਬਲੇ ਥੋੜਾ ਥੋੜਾ ਫਰਕ ਆ।
ਬਾਲੀ ਨਾਰਮਲ ਵੀ ਨੀ ਗੀ, ਉਦੋਂ ਉੱਚੀਆਂ ਵਾ ਜ਼ਿਆਦੇ ਹਜੇ।
ਉਹ ਤੇ ਉਹਨਾਂ ਦੀ ਹਾਈਟ ਤੁਸੀਂ ਲਾ ਲਿਓ, ਹੁਣ ਬਾਈ ਮੱਝਾਂ ਦੇ ਵਿਚਾਲੇ ਖੜਾ ਤੇ ਤੁਸੀਂ ਆਪ ਹੀ ਲਾ ਲਿਓ ਬਈ ਕਿੱਡਾ ਕੱਦ ਹੋਊਗਾ।
ਉਹ ਚਾਰਾਂ ਮਈਆਂ ਦੀ ਇੱਕੋ ਜੀ ਆ, ਤੋਰੀ ਐ ਨੂੰ ਵੀਰੇ। ਆ ਸੂਈ ਆ ਕੱਲ ਆ ਪਰਸੋਂ ਸ਼ਾਮ ਨੂੰ।
ਇਹ ਹੈਗੀ ਜੀ ਪੰਜ ਨੰਬਰ। ਸੂਆ ਕਿੰਨਵਾਂ ਜੀ?
ਹਾਂਜੀ, ਸੂਆ ਦੂਜਾ ਵਾ, ਮਗਰ ਇਹਦੇ ਵੀ ਕੱਟਾ ਹੀ ਆ।
ਬੱਚਾ ਕੀ ਹੈ ਜੀ? ਕੱਟਾ ਹੀ ਆ, ਇੱਕ ਮਗਰ ਹੀ ਕੱਟੀ ਆ ਜੀ।
ਹਾਂ ਕੱਟੀ, ਇਹ ਵੀ ਦੁੱਧ ਆਰਾਮ ਨਾਲ ਖੁੱਲਾ ਪੰਦਰਾਂ ਕਿਲੋ ਦੇ ਦੂਗੀ
ਠੀਕ ਹੈ ਜੀ। ਕਿੰਨਾ ਤਿਆਰ ਆ ਬੋਲਾ ਜੀ ਹੁਣ?
ਵੀਰੇ। ਇਹ ਅੱਜ ਹੀ ਆਈ ਆ ਆਪਣੇ ਕੋਲੇ, ਦਸ ਗਿਆਰਾਂ ਕਿਲੋ ਬੋਲਾ ਹੋਊਗਾ।
ਅੱਜ ਹੀ ਆਈ ਹੈ। ਠੀਕ ਹੈ ਜੀ। ਬਾਕੀ ਕੁਆਲਿਟੀ ਚੈੱਕ ਕਰ ਲਓ, ਆਰਡਰ ਕੁਆਲਿਟੀ ਚੈੱਕ ਕਰ ਲਓ, ਥਣ ਕੱਲਾ ਕੱਲਾ ਨਿਖੜਮਾ, ਸੋਹਣੀ ਫੇਸ ਕੁਆਲਿਟੀ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂ, ਕੁਆਲਿਟੀ ਰੰਗ ਪਾਲਚ ਖਾਣ ਲੇਵਾ ਪੂਰਾ ਵਧੀਆ ਵਾ। ਆ ਆਪਣੇ ਕੋਲੇ ਦੋ ਮੱਝਾਂ ਹੋਣੀ ਆਈਆਂ ਵਾ।
ਥਣਾਂ ਦੀ ਡਨ ਆ ਵੀਰੇ।
ਹਾਂ, ਇੱਕ ਨੰਬਰ ਜਮਾ।
ਠੀਕ ਹੈ ਜੀ,
ਚੁਆਈ ਦਾ ਕਿਸੇ ਮੈਂ ਇਹਨੂੰ ਹੱਥ ਵੀ ਨਾ ਲਾਇਓ ਯਾਰ, ਇੰਨੀ ਪੋਲੀ ਆ ਚੁਆਈ ਦੀ।
ਠੀਕ ਹੈ ਜੀ, ਬਸ
ਮੈਂ ਆਪਾਂ ਆਪ ਹੀ ਨਹੀਂ ਮਾੜੀ ਲੈਂਦੇ ਬਈ,
ਠੀਕ ਹੈ ਜੀ। ਇਹਦੀਆਂ ਵੀ ਧਾਰਾਂ ਮਾਰ ਕੇ ਚੈੱਕ ਕਰਾ ਦਿੰਨੇ ਆ।
ਪਹਿਲਾਂ ਤਾਂ ਆਪਾਂ ਆਪਦੇ ਵਾਸਤੇ ਮੈਂ ਖਰੀਦਣੀ ਆ।
ਠੀਕ ਹੈ ਜੀ, ਕਿਉਂਕਿ ਬਈ ਚੋਣੀ ਵੀ ਪੈਂਦੀ ਹੈ ਚਾਰ ਦਿਨ ਜੀ, ਜੇ ਚਵਾਈ ਚਵਾਈ ਦੀ ਮਾੜੀ ਹੋਊ।
ਨਾ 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 ਆ ਲਿਆਈ ਆਪਣਾ ਤਾਂ ਮਾਲ ਆਉਂਦੇ ਨੂੰ ਜ਼ਿਆਦੇ ਆਨਲਾਈਨ ਵਿਕਣਾ ਵਾ, ਮੁੜ ਕੇ ਮੈਂ ਹੀ ਚੁਆਈ ਦੀ ਮਾੜੀ ਭੇਜਤੀ ਭਰਾਵਾ, ਮੁੜ ਕੇ ਗਾਹਕ ਟੁੱਟ ਜਾਂਦਾ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਇੱਕ ਆਰਡਰ ਕੁਆਲਿਟੀ ਚੈੱਕ ਕਰੋ, ਐਚ ਐਫ ਗਾਈਆਂ ਵਰਗਾ ਹਵਾਨਾ ਜੀ, ਪੂਰਾ ਠੋਸ ਹਵਾਨਾ, ਫਿਟਿੰਗ ਵਾਲਾ ਜੀ।
ਆ ਬੰਨੀ ਬੱਚਾ ਮੂਰੇ, ਬੱਚਾ ਮੂਰੇ ਕਰ ਬੱਚਾ।
ਫਾਇਦਾ ਹੁੰਦਾ ਜੀ ਫਿਟਿੰਗ ਹਵਾਨੇ ਦਾ, ਪਸ਼ੂ ਦੁੱਧ ਵੀ ਚੰਗਾ ਦੇ ਜਾਂਦਾ।
ਤੇ ਆ ਚੁਆਈ ਦੇਖੀ ਬੋਲਾ ਹੀ ਆ ਹਜੇ ਲੈ।
ਲਓ ਜੀ, ਚੈੱਕ ਕਰ ਸਕਦੇ ਹੋ ਜੀ। ਬਾਕੀ ਚਵਾਈ ਤੁਹਾਨੂੰ ਦਿਖਾ ਦਿੰਨੇ ਆ ਜੀ।
ਆਹ ਕਿਵੇਂ ਕਿਵੇਂ ਇਹਦੀ ਚੁਆਈ ਹੋਣੀ ਉਵੇਂ ਉਵੇਂ ਲਿਆ ਹਵਾਨਾ ਬਣਨਾ ਇਹਦਾ ਟਾਈਮ ਤੋਂ ਟਾਈਮ।
ਠੀਕ ਆ ਬਾਈ, ਬਾ ਕੋਈ ਗੱਲ ਨਹੀਂ ਫਿਰ।
ਚਵਾਈ ਦੇਖੀ ਲੱਗੀ
ਲਓ ਜੀ,
ਇਹਦਾ ਬੋਲਾ ਵਾ, ਚਵਾਈ ਪੂਰੀ ਬਣੀਆਂ ਵੀ ਨਹੀਂ ਮਈਆਂ ਦੀਆਂ।
ਠੀਕ ਹੈ ਜੀ। ਸੂਆ ਕਿੰਨਾ ਦੂਜਾ ਬਾਈ?
ਸੂਆ ਪਹਿਲਾਂ ਹੀ ਆ, ਦੂਜਾ ਨਹੀਂਗਾ, ਚਾਰ ਦੰਦ ਆ ਹਜੇ।
ਪਹਿਲਾ ਜੀ। ਸੂਆ ਪਹਿਲਾ, ਮੂੰਹ ਤੋਂ ਚਾਰ ਦੰਦ ਜੀ। ਸੂਆ ਪਹਿਲਾ, ਮੂੰਹ ਤੋਂ ਚਾਰ ਦੰਦ। ਬਾਕੀ ਕੁਆਲਿਟੀ ਚੈੱਕ ਕਰ ਲਓ, ਬੱਚਾ ਇਹਦੇ ਮਗਰ ਕੱਟੀ।
ਇਹਦਾ ਬੋਲਾ ਹੀ ਆ ਜਮਾ।
ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਹੈ ਜੀ।
ਨਹੀਂ ਇਹਦੀ ਦੱਸਦਾ ਨੇ ਵੀਰੇ, ਆ ਇੱਕ ਪਝੱਤਰ ਦੀ ਕੱਟੀ ਦਵਾਂਗੇ ਵੀਰੇ।
ਕਿੰਨੀ ਡਿਮਾਂਡ ਆ ਜੀ ਇਹਦੀ? ਠੀਕ ਆ ਜੀ, ਅੱਜ ਜਾਇਜ਼ ਡਿਮਾਂਡ ਆ ਜੀ ਇੱਕ ਲੱਖ ਪਝੱਤਰ ਹਜ਼ਾਰ। ਸੌਦਾ ਵੀਰੇ ਮੇਰੀ ਬੇਨਤੀ ਹੈ ਫੇਰ ਕਰਿਓ, ਪਹਿਲਾਂ ਤੁਸੀਂ ਇੱਥੇ ਆ ਕੇ ਪਸ਼ੂ ਦੇਖੋ ਜੀ, ਕਿਉਂਕਿ ਜਦੋਂ ਤੁਸੀਂ ਪਸ਼ੂ ਦੇਖੋਗੇ ਮੁੜਦੇ ਨਹੀਂ ਜੀ।
ਆਪਦੀ ਯਾਰ ਪੂਰੀ ਕੁਆਲਿਟੀ ਚੈੱਕ ਕਰਕੇ ਲੈ ਕੇ ਜਾਇਓ। ਆ ਮੈਂ ਥੱਲੇ ਵੀਰੇ ਪੰਦਰਾਂ ਕਿਲੋ ਦੁੱਧ ਤਿਆਰ ਆ ਹੁਣ ਹਾਜ਼ਰ ਤਿਆਰ ਆ, ਹੈ ਤਾਂ ਸੋਲਾਂ ਪੰਦਰਾਂ ਮੰਨ ਕੇ ਲੈ ਕੇ ਜਾਵੇ ਆਪਾਂ ਤਾਂ।
ਪੰਦਰਾਂ ਕਿਲੋ ਜੀ ਜੋਕ ਕੇ ਦੇ ਦਾਂਗੇ ਜੀ।
ਚਾਰ ਟਾਈਮ ਚੁਆਈ ਕਰੇ ਟਾਈਮ ਤੋਂ ਟਾਈਮ।
ਸੂਆ ਕਿੰਨਾ ਵੀਰੇ?
ਸੂਆ ਦੂਜਾ, ਛੇ ਦੰਦ,
ਮੂੰਹ ਤੋਂ ਛੇ ਦੰਦ ਆ। ਬੱਚਾ ਕੀ ਹੈ ਜੀ?
ਬੱਚਾ ਇਹਦੇ ਮਗਰ ਵੀ ਕੱਟਾ ਹੀ ਆ।
ਕੱਟਾ ਜੀ। ਠੀਕ ਹੈ ਜੀ, ਠੀਕ ਹੈ।
ਸੂਈ ਨੂੰ ਅੱਜ ਦਸ ਗਿਆਰਾਂ ਦਿਨ ਹੋ ਗਏ ਇਹਨੂੰ।
ਸਮਾਂ ਹੋ ਗਿਆ ਦਸ ਤੋਂ ਗਿਆਰਾਂ ਦਿਨ ਜੀ।
ਪੰਦਰਾਂ ਕਿਲੋ ਆਦੀ ਚੋ ਕੇ ਲੈ ਕੇ ਜਾਵੇ ਮੈਂ ਇਹਨੂੰ।
ਥਣ ਕੱਲਾ ਕੱਲਾ ਨਿਖੜਵਾ, ਪੰਦਰਾਂ ਕਿਲੋ। ਬਾਈ ਕਹਿੰਦਾ ਮੇਰੇ ਘਰੇ ਜੋਕ ਕੇ ਲੈ ਜਾਓ।
ਤੋਰ ਦੇ ਇਹਨੂੰ ਮੈਂ ਇਹਨੂੰ
ਹਾਈਟ ਚੈੱਕ ਕਰ ਸਕਦੇ ਹੋ, ਫੁੱਲ ਵੱਡਾ ਕੱਦ ਕਾਠ ਆ, ਵਜਨ ਵਾਲੀ ਹੈ ਜੀ, ਕੁੰਡਾ ਸਿੰਗ ਆ।
ਸਿੱਧੀ ਤੋਰ ਮੈਂ ਇਹਨੂੰ।
ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਲਓ ਜੀ, ਪੂਰੇ ਟੌਪ ਕੁਆਲਿਟੀ ਦੀ ਕਹਿ ਸਕਦੇ, ਹਾਈਟ ਵੱਡੀ ਆ ਜਾਂਦੀ ਹੈ ਜੀ।
ਕਹਿ ਜਾਂ ਥਾਨ ਲੱਗਿਆ ਉਹ ਜੀ ਚਵਾਈ ਆ ਇਹਦੀ। ਇੱਥੇ ਮਾਰੀ ਕੈਮਰਾ ਇਹਦਾ।
ਹਵਾਨਾ ਚੈੱਕ ਕਰੋ ਜੀ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਥਣ ਕੱਲਾ ਕੱਲਾ ਨਿਖੜਵਾ ਬੰਨ ਲਈ ਕਹਿੰਦਾ।
ਚਾਰੂ ਇੰਨੀ ਆ ਕਿਹੜਾ ਕੋ ਮਰਜੀ ਸੱਟ ਦੇ, ਬੱਠਲ ਨਹੀਂ ਰੱਖਣ ਦਿੰਦੀ।
ਬੱਚਾ ਇਹਦੇ ਮਗਰ ਮਿਲ ਜਾਣਾ ਤੁਹਾਨੂੰ ਜੀ ਕੱਟਾ।
ਕੱਟਾ ਵਾ।
ਪਹਿਲਾਂ ਤਾਂ ਕੁਆਲਿਟੀ ਚੈੱਕ ਕਰੋ। ਦੁੱਧ ਤਾਂ ਕਰਮ ਵਾਲੀਆਂ ਤੋਂ ਜਿੰਨਾ ਮਰਜ਼ੀ ਚੋ ਲਿਓ ਜੀ, ਪਰ ਦੁੱਧ ਹੁੰਦਾ ਸੇਵਾ ਦੇ ਸਿਰ ਤੇ ਆ ਜੀ, ਜਿਹੜੇ ਹਿਸਾਬ ਨਾਲ ਜਾਤ ਬਰੀਡ ਆ ਜੀ।
ਉਰੇ ਨੂੰ ਰਾਮ ਇਧਰਲੇ ਪਾਸੇ ਖੜੀ ਓਏ, ਉਰੇ ਨੂੰ ਚਲਾ। ਮੈਂ ਇਹਨੂੰ ਪਤਾ ਨਹੀਂ ਅੱਜ ਤੁਹਾਨੂੰ ਹੋਇਆ ਕੀ ਆ ਦੋਵਾਂ ਨੂੰ। ਬੱਚਾ ਉਰੇ ਨੂੰ, ਮੈਂ ਇਹਨੂੰ ਹੱਥ ਮਾੜਾ ਕਰ ਦੇ। ਪੰਦਰਾਂ ਕਿਲੋ ਦੁੱਧ ਯਾਰ ਪੂਰਾ ਨੈਟ ਚੋਣ ਦਾ ਹੈ ਤਾਂ ਸੋਲਾਂ ਵਾਂ, ਪੰਦਰਾਂ ਆਪਦਾ ਕੰਡੇ ਤੇ ਚੜਾ ਕੇ ਫੇਰ ਲੈ ਕੇ ਜਾਵੇ।
ਠੀਕ ਆ ਜੀ। ਕੰਡਾ ਬਾਲਟੀ ਆਪਦਾ ਨਾਲ ਹੀ ਲੈ ਕੇ ਆਉਣਾ।
ਹਾਂ,
ਠੀਕ ਆ ਜੀ, ਕਹਿਣ ਦੀ ਗੱਲ ਨਹੀਂ ਗੀ ਆ।
ਕੱਲਾ ਲੀਟਰਾਂ ਵਾਲਾ ਨਹੀਂ, ਕਿਲੋ ਵਾਲਾ।
ਕਿਲੋਆਂ ਵਾਲਾ, ਲੀਟਰ ਵਾਲਾ ਤਾਂ ਬਈ ਝੱਗ ਬਹੁਤ ਬਣ ਜਾਂਦੀ ਆ।
ਹਾਂ, ਲੀਟਰਾਂ ਵਾਲਾ ਤਾਂ ਅਠਾਰਾਂ ਹੋਊ ਉਵੇਂ ਦਾ ਫਿਰ।
ਠੀਕ ਆ ਜੀ, ਝੱਗ ਬਣਾਉਣੀ ਆ ਤਾਂ ਜੀ।
ਹਾਂ,
ਠੀਕ, ਜਿਹੜਾ ਕੰਡਾ weight ਵਾਲਾ, ਵਜਨ ਵਾਲਾ ਜੀ।
ਕਿਹੜੇ ਹਿਸਾਬ ਨਾਲ ਮੈਂ ਦੀ ਐ ਚਵਾਈ ਲੱਗੀ ਆ ਤੇ ਕਿਵੇਂ ਦੁੱਧ ਵੱਧਦੀ ਡੇਲੀ।
ਠੀਕ ਆ ਜੀ।
ਦੁੱਧ ਤਾਂ ਦਊਗੀ ਅਠਾਰਾਂ ਕਿਲੋ ਨਾਰਮਲ ਖੁੱਲਾ, ਵਧੀਆ ਪੂਰੇ ਸੇਵਾ ਕਰ ਲੂਗਾ ਤੇ ਕਿਵੇਂ ਫਿੱਟ ਲੇਵਾ ਤੇ ਕੱਦ ਕਾਠ ਆ, ਇਹਦੀ ਕੁਆਲਿਟੀ ਆ।
ਠੀਕ ਆ ਬਾਈ। ਠੀਕ ਆ ਜੀ।
ਦੁੱਧ ਤਾਂ ਵੀਹ ਵੀ ਦੇ ਸਕਦੀ ਨੇ, ਅਠਾਰਾਂ ਦੀ ਤਾਂ ਓਟ ਆ।
ਠੀਕ ਆ ਬਾਈ, ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਮਗਰਲੇ ਥਣਾਂ ਚ ਇਧਰੋਂ ਦਿਸੀ ਜਾਂਦਾ ਵੀਰੇ, ਇਧਰਲੇ ਸਾਈਡ ਤੋਂ ਮਾਰਿਆ ਆਪਾਂ ਕੈਮਰਾ ਤਾਂ ਕਿ ਤੁਹਾਨੂੰ ਪੂਰੀ ਕੁਆਲਿਟੀ ਦੱਸ ਸਕੇ ਜੀ।
ਇੱਧਰ ਦੀ ਮਾਰ ਦੇ, ਇੱਧਰ ਦੀ
ਓਕੇ ਵੀਰੇ, ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਵੀਰੇ, ਇਹਦੀ ਫੋਨ ਤੇ ਹੀ ਹੋਣੀ।
ਇਹਦੀ ਫੋਨ ਤੇ ਜੀ, ਇਹਦੀ ਡਿਮਾਂਡ ਫੋਨ ਤੇ ਹੋਊਗੀ ਜੀ।
ਕੱਦ ਕਾਠ ਦੇਖੀ ਕਿੰਨਾ ਵਾ ਲੈ,
ਹਾਈਟ ਤੁਸੀਂ ਆਪ ਹੀ ਚੈੱਕ ਕਰ ਲਓ, ਬਾਈ ਦੇ ਹਿਸਾਬ ਨਾਲ ਮੋਢੇ ਨਾਲ ਖੈਂਦੀ ਹੈ ਜੀ।
ਛੇ ਦੰਦ ਆ ਮੂੰਹ ਤੋਂ ਪਿਓਰ, ਛੇ ਦੰਦ ਆ, ਪਿਓਰ ਛਿੱਗੀ ਆ, ਕਹਿਣ ਵਾਲੀ ਨਹੀਂ ਆ।
ਮੂੰਹ ਤੋਂ ਛੇ ਦੰਦ ਆ ਜੀ। ਠੀਕ ਆ ਜੀ, ਮੂੰਹ ਦੇ ਪੋਲੀ ਆ। ਠੀਕ ਆ ਬਾਈ, ਓਕੇ।
ਮਾਰੀ ਕੈਮਰਾ।
ਲਓ ਜੀ, ਚੈੱਕ ਕਰ ਲਓ। ਅੱਗੇ ਵੀਰੇ ਆ ਗਿਆ ਸੱਤ ਨੰਬਰ।
ਆ ਝੋਟੀ ਬੋਲੇ ਚ ਆ ਵੀਰੇ, ਸੂਆ ਦੂਜਾ ਵਾ, ਤੇਰਾਂ ਕਿਲੋ ਬੋਲੀ ਤੋਂ ਸਟਾਰਟ ਹੋਈ ਆ।
ਸੂਆ ਕਿੰਨਾ ਜੀ ਇਹਦਾ? ਠੀਕ ਆ ਜੀ। ਤੇਰਾਂ। ਬੱਚਾ ਕੀ ਆ ਜੀ?
ਬੱਚਾ ਕੱਟਾ ਵਾ, ਪਰਸੋਂ ਸੂਈ ਆ। ਕੱਦ ਕਾਠ ਦੇਖੀ, ਦੁੱਧ ਆਰਾਮ ਨਾਲ ਅਠਾਰਾਂ ਪਲੱਸ ਜਾਊਗੀ ਇਹ ਵੀ।
ਠੀਕ ਆ ਜੀ, ਤੇਰਾਂ ਕਿਲੋ ਤੋਂ ਸਟਾਰਟਿੰਗ ਹੀ ਆ ਹਜੇ।
ਆ ਹਾਂ, ਬੋਲੇ ਤੋਂ ਸਟਾਰਟ ਹੋਈ ਆ,
ਠੀਕ ਆ ਜੀ, ਸਟਾਰਟ ਹੋਈ ਆ ਤੇ ਕਰਮ ਵਾਲੀ ਨੇ ਹੁਣ ਤਾਂ ਸੇਵਾ ਦੇ ਸਿਰ ਤੇ ਹੀ ਆ ਜੀ।
ਸਤਾਰਾਂ ਅਠਾਰਾਂ ਖੁੱਲਾ ਦੁੱਧ ਪਾਊਗੀ।
ਠੀਕ ਆ ਜੀ, ਹਾਈਟ ਇਹਦੀ ਵੀ ਚੈੱਕ ਕਰ ਲਓ, ਬਾਈ ਦੇ ਮੋਢੇ ਤੋਂ ਤਾਂ ਹੀ ਜਾਂਦੀ ਆ।
ਹਾਈਟ ਪੂਰੀ ਆ ਤਿੰਨ ਚਾਰੇ ਮਈਆਂ ਦੀ ਇਧਰਲੀਆਂ ਦੀ।
ਚਾਰ ਮੱਝਾਂ ਫੁੱਲ ਵੱਡੀਆਂ ਕਹਿ ਸਕਦੇ ਆ ਆਪਾਂ, ਫੁੱਲ ਵੱਡੀਆਂ ਜੀ, ਚੰਗੇ ਕੱਦ ਵਾਲੀਆਂ ਜੀ। ਬਾਕੀ ਮੇਲਿਆਂ ਵਾਲੀਆਂ ਵੀ ਕਹਿ ਸਕਦੇ ਆ, ਜਿਵੇਂ ਮਰਜ਼ੀ ਰੱਖ ਲਓ ਦੁੱਧ।
ਬਾਜ਼ਾਰ ਬਜ਼ੂਰ ਛੱਡੀਆਂ ਹੋਈਆਂ ਤਾਂ ਰੰਗ ਹੋਰ ਹੀ ਹੋਣਗੇ ਇਹਨਾਂ ਦੇ।
ਸਹੀ ਗੱਲ, ਜੇ ਕਿਤੇ ਮੰਡੀ 'ਚ ਬਾਈ ਵੀਡੀਓ ਪਾਈ ਹੁੰਦੀ ਤਾਂ ਦੁੱਗਣੇ ਹਵਾਨੇ ਹੋਣੇ ਸੀ।
ਹਾਂ,
ਆਪਦੀ ਟਾਈਮ ਟੂ ਟਾਈਮ milking ਕਰ ਲਓ।
ਆ ਇੱਥੇ ਮਾਰੀ ਕੈਮਰਾ,
ਕੁੰਡਾ ਸਿੰਗ ਆ ਜੀ, ਵਜਨ ਵਜੂਦ ਬੜਾ ਚੰਗਾ, ਹਾਈਟ ਬੜੀ ਚੰਗੀ ਆ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ।
ਬੰਦ ਇੱਥੇ ਲਿਆ ਬਾਲਟੀ ਲਿਆ।
ਵਜਨ ਵਜੂਦ ਦੇ ਪੱਖ ਤੋਂ ਪੂਰੇ ਟੌਪ ਕੁਆਲਿਟੀ।
ਪਰਸੋਂ ਪਰਸੋਂ ਸਵੇਰੇ ਸੂਈ ਆ।
ਠੀਕ ਆ ਜੀ, ਡਿਮਾਂਡ ਵੀਰੇ ਇਹਦੀ ਕੀ ਰਹਿਣ ਵਾਲੀ ਹੈ ਜੀ?
ਹਾਂ, ਫੋਨ ਤੇ ਹੋਣੀ ਇਹਦੀ ਵੀ।
ਇਹਦੀ ਫੋਨ ਤੇ ਜੀ। ਠੀਕ ਆ, ਤੇ ਤੇਰਾਂ ਕਿਲੋ ਤੋਂ ਸਟਾਰਟਿੰਗ ਆ ਜਾਣੀ।
ਹਾਂ, ਤਿੰਨਾਂ ਮਈਆਂ ਦੀ ਫੋਨ ਤੇ ਹੋਊਗੀ। ਹਾਂ,
ਠੀਕ ਹੈ ਜੀ, ਬਾਕੀ ਇਹਦੀਆਂ ਵੀ ਧਾਰਾਂ ਮਾਰ ਕੇ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ।
ਨਾੜਾਂ ਨੂੜਾਂ ਤੇ ਮਾਰੀ ਕੈਮਰਾ ਇੱਧਰ ਆ ਕੇ।
ਇੱਧਰਲੇ ਪਾਸੋਂ ਵੀ ਦਿਖਾ ਦਿੰਨੇ ਆ, ਪਹਿਲਾਂ ਇੱਧਰੋਂ ਦਿਖਾ ਦਿੰਨੇ ਆ ਜੀ। ਹਵਾਨੇ ਤੇ ਬਰੀਕ ਬਰੀਕ ਵੇਂਜ ਤੁਹਾਨੂੰ ਦਿਖਦੀਆਂ ਹੋਣਗੀਆਂ ਜੀ। ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ, ਠੰਡੀ ਸੀਲ ਪੂਰੀ ਆ। ਇੱਕ ਮਗਰ ਹੀ ਬੱਚਾ ਕੱਟੀ ਆ ਜੀ, ਬਾਕੀ ਸਾਰੀਆਂ ਮਗਰ ਕੱਟੇ ਆ ਜੀ।
ਆਹ ਦੇਖੀ,
ਤੇਰਾਂ ਕਿਲੋ ਬੌਲੇ ਤੋਂ ਸਟਾਰਟਿੰਗ ਆ ਤੇ ਹੁਣ ਮੂੰਹ ਤੋਂ ਛੇ ਦੰਦ ਆ ਜੀ।
ਆਹ ਬੰਨੀ ਛੇ ਦੰਦ ਆ ਇਹ ਵੀ। ਹਾਂ, ਸੂਆ ਦੂਜਾ।
ਠੀਕ ਹੈ ਜੀ, ਕਹਿਣ ਦੀ ਗੱਲ ਨਹੀਂ, ਓਰੀਜਨਲ ਦੂਜੇ ਦੂਜੇ ਸੂਏ ਜੀ। ਓਕੇ, ਮਗਰਲੇ ਥਣਾਂ 'ਚ ਮਾਰਦੀ ਬਾਈ।
ਸਵਾਦ ਆਉਂਦਾ ਕਿਵੇਂ ਕਿਵੇਂ ਇਹਦੀ ਚੁਆਈ ਹੁੰਦੀ ਆ ਮਾਲ ਦੀ ਆਪਣੇ ਦੀ।
ਠੀਕ ਹੈ ਜੀ, ਓਕੇ ਵੀਰੇ, ਡਨ ਜੀ।
ਥੱਲੇ ਹੋਣੀ ਕੋਈ ਉੱਠ ਸਕਦਾ ਆਪਣੇ ਮੈਂਹ ਦੇ।
ਠੀਕ ਹੈ ਜੀ, ਡਿਮਾਂਡ ਇਹਦੀ ਫੋਨ ਤੇ ਰਹਿਣ ਵਾਲੀ ਹੈ ਜੀ।
ਆਹ ਤਿੰਨੇ ਮਈਆਂ ਵੱਡੀਆਂ ਦੀ ਫੋਨ ਤੇ ਹੋਣੀ ਆ।
ਠੀਕ ਹੈ ਜੀ, ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦੇ ਰਹਿਣੇ ਆ ਜੀ, ਦੋ ਨੰਬਰ ਹੋਣਗੇ ਤੇ ਬਾਈ ਨਾਲ ਕਨੈਕਟ ਕਰ ਲਿਓ ਜੀ। ਇੱਕ ਤੋਂ ਇੱਕ ਤੋਹਫਾ ਹੀ ਹੈ ਜੀ, ਬਰੀਡ ਦਾ ਅੰਤ ਕੋਈ ਨਹੀਂ ਬਾਕੀ।
ਤੇ ਮਈਆਂ ਆਪਣੇ ਕੋਲੇ ਹੋਰ ਵੀ ਹੈਗੀਆਂ ਦਸ ਗਿਆਰਾਂ ਅੰਦਰ।
ਠੀਕ ਹੈ ਜੀ, ਉਹ ਚਲੋ ਇੱਕ ਦੋ ਦਿਨਾਂ ਤੱਕ ਆਪਾਂ ਵੀਡੀਓ ਕਵਰ ਕਰ ਲਾਂਗੇ।
ਹਾਂਜੀ, ਉਹ ਇੱਕ ਦੋ ਦਿਨਾਂ ਤੱਕ ਉਹਨਾਂ ਦੀ ਵੀ ਪਾਵਾਂਗੇ। ਮਈਆਂ ਅੱਜ ਆਈਆਂ ਵਾ, ਆਹ ਮਈਆਂ ਅੱਧੀਆਂ ਰਾਤ ਆ ਗਈਆਂ, ਕੱਲ੍ਹ ਆ ਗਈਆਂ ਜੀ, ਕੋਈ ਪਰਸੋਂ ਵਿੱਚ ਆ ਗਈਆਂ, ਦੋ ਤਿੰਨ ਮਈਆਂ ਅੱਜ ਆਈਆਂ।
ਠੀਕ ਹੈ ਜੀ, ਠੀਕ ਹੈ, ਓਕੇ,
ਮਹਾਰਾਜ ਸੁੱਖ ਰੱਖੇ। ਇੱਕ ਮੈਂ ਦੀ ਚ ਲੈਬ ਚੁਆਈ ਵੀ ਕਰਾਵਾਂਗੇ ਆਪਾਂ।
ਠੀਕ ਹੈ ਜੀ,
ਹੈਗੀ ਆ ਮੈਂ ਉੱਨੀ ਕਿਲੋ ਦੁੱਧ ਕੰਡੇ ਵਾਲਾ ਤਿਆਰ ਆ।
ਠੀਕ ਹੈ ਜੀ, ਉਹ
ਚਾਰ ਟਾਈਮ ਚੁਆਈ ਕਰਕੇ ਲੈ ਜੇ। ਹਜੇ ਆ ਮੈਂ ਅੱਜ ਉਤਰੀ ਆ, ਆਪਾਂ ਚਾਰ ਟਾਈਮ ਮੈਂ ਦੀ ਚੁਆਈ ਕੀਤੀ ਉੱਥੇ, ਕੰਡੇ ਤੇ ਚਾੜ ਕੇ ਦੁੱਧ ਦਿੱਤਾ।
ਠੀਕ ਹੈ ਜੀ, ਠੀਕ ਹੈ ਬਾਈ,
ਸਾਰੀ ਵੀਡੀਓ ਰਿਕਾਰਡ ਆਪਣੇ ਕੋਲੇ ਟਾਈਮ ਤੋਂ ਟਾਈਮ ਮੈਂ ਦਾ ਚੁਆਈ ਦਾ ਉੱਥੇ।
ਠੀਕ ਹੈ ਜੀ,
ਹਾਂਜੀ, ਆਪਣੇ ਕਿੰਨੇ ਆਉਣਾ ਭਰਾ ਨੇ ਮੋਗੇ ਵੱਲੋਂ, ਉਹ ਬਾਈਪਾਸ ਆ, ਬੁੱਟਰ ਬੁੱਟਰ ਆ ਗਿਆ ਨਾ, ਪਿੰਡ 'ਚ ਨਹੀਂ ਵੜਨਾ, ਸਿੱਧਾ ਆਉਣਾ ਵਾ, ਪੁਲ ਆਊਗਾ, ਪੁਲ ਉੱਤਰ ਸਾਰੀ ਗੇਟ ਆ।
ਹਾਂਜੀ, ਠੀਕ ਹੈ ਜੀ,
ਤੇ ਕਹਿੰਦੇ ਨਹਿਰ ਵੱਲੋਂ ਆਉਣਾ ਵਾ, ਸ਼ਹਿਰ 'ਚ ਨਾ ਜਾਵੇ, ਬਰਨਾਲੇ ਵੱਲੋਂ ਆਉਣਾ ਵਾ, ਉਹ ਸਿੱਧਾ ਹੀ ਨਹਿਰ ਟੱਪ ਕੇ ਬਾਹਰੇ ਬਾਹਰ ਹੀ ਆਵੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ, ਧੰਨਵਾਦ।
ਹਾਂਜੀ, ਓਕੇ, ਧੰਨਵਾਦ ਜੀ।